ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜਾ ਖੁਲਾਸਾ ਕਰਨ ਲੱਗਾ ਨਾ, ਇਹ ਜਿਹੜੇ ਟੌਹੜਾ ਕਲਰ ਪੱਗਾਂ ਬੰਨ੍ਹਦੇ ਨੇ ਐਦਾਂ ਦੀਆਂ, ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਮੈਨੂੰ ਦੇਖ ਲਿਓ, ਆਹ ਟੌਹੜਾ ਕਲਰ ਹੈ। ਇਹ ਕੌਣ ਬੰਨ੍ਹਦੇ ਨੇ? ਸ਼੍ਰੋਮਣੀ ਕਮੇਟੀ ਵਾਲੇ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨਰੈਣੂ ਮਹੰਤ, ਇਹਨਾਂ ਦੇ ਆਕਾ ਸੁਖਬੀਰ ਬਾਦਲ। ਸੁਖਬੀਰ ਬਾਦਲ ਨਾਂ ਸਹੀ ਲਿਆ ਨਾ, ਸੁੱਖਾ ਗੱਪੀ ਅਮਲੀ, ਇਹ ਵਧੀਆ ਲੱਗੂ। ਮੈਨੂੰ ਜਿਹੜੇ ਬੰਦੇ ਨੇ ਗੱਲ ਦੱਸੀ ਹੈ ਨਾ, ਉਹ ਬੰਦੇ ਤੇ ਮੈਨੂੰ 1000% ਯਕੀਨ ਹੈ, ਉਹ ਬੰਦਾ ਝੂਠ ਨਹੀਂ ਬੋਲਦਾ। ਕਹਿੰਦਾ ਸੁਖਬੀਰ ਬਾਦਲ ਨੇ ਇੱਕ ਮੀਟਿੰਗ ਵਿੱਚ ਸਾਡੇ ਸਾਹਮਣੇ ਕਿਹਾ ਸੀ ਕਿ ਮੈਂ ਦੁਨੀਆ ਦਾ ਸਭ ਤੋਂ ਵੱਡਾ ਅਮੀਰ ਬਣਨਾ ਚਾਹੁੰਦਾ, ਵੀ ਮੈਂ ਦੁਨੀਆ ਦੇ ਵਿੱਚੋਂ ਅਮੀਰ ਬਣਨਾ ਚਾਹੁੰਦਾ, ਵੀ ਮੇਰਾ ਇਹ ਰਿਕਾਰਡ ਬਣੇ। ਤੇ ਨਾਲ ਹੀ ਇਹ ਕਹਤਾ ਸੀ ਵੀ ਰਾਜਨੀਤੀ ਵਿੱਚੋਂ ਮੇਰਾ ਕੰਮ ਹੈ ਪੈਸਾ ਕਮਾਉਣਾ, ਰਾਜਨੀਤੀ ਵਿੱਚ ਮੇਰਾ ਹੋਰ ਕੋਈ ਕੰਮ ਨਹੀਂ, ਇਹ ਸੁਖਬੀਰ ਬਾਦਲ ਨੇ ਕਿਹਾ ਸੀ। ਤੇ ਹੁਣ ਐ ਥੋੜ੍ਹਾ ਥੋੜ੍ਹਾ ਇਹ ਕਰਤੂਤਾਂ ਤੋਂ ਪਰਦਾ ਉੱਠ ਰਿਹਾ। ਔਰ ਜੇ ਗੁਰੂ ਗ੍ਰੰਥ ਸਾਹਿਬ ਤੋਂ ਮੋਹਰ ਲਵਾਉਣੀ ਹੋਵੇ, ਬਾਣੀ ਵਿੱਚੋਂ ਪਤਾ ਕਰਨਾ ਹੋਵੇ, ਤਾਂ ਇੱਕੋ ਹੀ ਸ਼ਲੋਕ ਆਸਾ ਦੀ ਵਾਰ ਵਿੱਚੋਂ ਪੜ੍ਹ ਲਿਓ। ਮੈਂ ਬਹੁਤ ਵਾਰੀ ਉਹ ਰਿਪੀਟ ਕੀਤਾ ਹੈ, ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਬਾਉ। ਜੋ ਬੰਦੇ ਦੇ ਅੰਦਰ ਹੁੰਦਾ ਹੈ ਨਾ, ਉਹ ਮੂੰਹ ਰਾਹੀਂ ਬਾਹਰ ਆ ਜਾਂਦਾ ਹੈ। ਇਹ ਸੱਚਾਈ ਹੈ। ਤੇ ਸੁਖਬੀਰ ਬਾਦਲ ਦੀ ਇੱਕ ਸਟੇਟਮੈਂਟ ਆਈ ਹੈ, ਕਹਿੰਦਾ ਜਦੋਂ ਸਾਡੀ ਸਰਕਾਰ ਆ ਗਈ, ਹਾਲਾਂਕਿ ਲਿਖਿਆ ਜਦੋਂ ਅਕਾਲੀ ਸਰਕਾਰ ਆ ਗਈ, ਨਾ, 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 ਗਲਤੀ ਨਾ ਕਰੀਏ, ਅਕਾਲੀ ਸਰਕਾਰ ਆਉਣ ਤੇ ਪੰਜਾਬ ਵਿੱਚ ਹਾਰਸ ਡੇਅਰੀ ਨੂੰ ਉਤਸ਼ਾਹਤ ਕਰਾਂਗੇ। ਮਤਲਬ ਪੰਜਾਬ ਵਿੱਚ ਖੇਤੀ ਦੇ ਨਾਲ ਨਾਲ ਘੋੜਿਆਂ ਦਾ ਕਾਰੋਬਾਰ ਵੀ ਕਰਾਂਗੇ, ਆਮਦਨ ਵਧਾ ਸਕਾਂਗੇ। ਇਹ ਗੱਲ ਕਹੀ ਹੈ ਵੀ ਘੋੜਿਆਂ ਦਾ ਕਾਰੋਬਾਰ ਕਰਾਂਗੇ। ਅੱਛਾ, ਹੁਣ ਇਹ ਜਿਹੜੀ ਸਟੇਟਮੈਂਟ ਹੈ, ਇਹ ਹੁਣ ਤੁਸੀਂ ਗੌਰ ਕਰਿਓ ਵੀ ਪੰਜਾਬ ਦੇ ਵਿੱਚ ਕਿੰਨੇ ਕੁ ਬੰਦੇ ਨੇ ਜਿਹੜੇ ਕਹਿੰਦੇ ਘੋੜਿਆਂ ਦਾ ਕਾਰੋਬਾਰ ਕਰਾਂਗੇ। ਤੁਹਾਨੂੰ ਪਤਾ ਜਦੋਂ ਲੋਪੋਕੇ ਜਿਹੜਾ ਉਹ ਮੁੰਡਾ ਹੈਗਾ ਸ਼ੌਂਕੀ ਸਰਦਾਰ ਕਰਕੇ ਉਹਦਾ ਪੇਜ ਚੱਲਦਾ ਹੈ, ਤੇ ਉਹਨੇ ਘੋੜਿਆਂ ਵਾਲਿਆਂ ਤੇ ਟਿੱਕਾ ਟਿੱਪਣੀ ਥੋੜ੍ਹੀ ਜਿਹੀ ਕਰਤੀ ਸੀ ਤੇ ਉਹਨੂੰ ਸੱਦ ਕੇ ਮਾਫੀ ਮੰਗਾਈ ਸੀ ਉਸ ਵਕਤ ਵੀ ਮਾਫੀ ਮੰਗ, ਤੂੰ ਇਹ ਗੱਲ ਕਿਉਂ ਕਹੀ? ਉਹਨੇ ਮਾਫੀ ਮੰਗ ਲਈ ਸੀ। ਤੇ ਘੋੜਿਆਂ ਦਾ ਵਪਾਰ ਆਮ ਬੰਦਾ ਕਰ ਸਕਦਾ? ਤੁਹਾਡੇ ਵਿੱਚੋਂ ਕਮੈਂਟ ਕਰਕੇ ਦੱਸੋ ਵੀ ਕਿਹੜਾ ਬੰਦਾ ਜਿਹੜਾ ਘੋੜਿਆਂ ਦਾ ਵਪਾਰ ਕਰ ਸਕੇ। 5-7 ਲੱਖ ਤੋਂ ਕੋਈ ਬੰਦਾ ਇੱਕ ਘੋੜਾ ਲੈ ਕੇ ਸ਼ੁਰੂ ਕਰੂਗਾ? ਕੋਈ ਵਛੇਰਾ, ਕੋਈ ਬੱਚਾ ਲੈ ਕੇ ਸ਼ੁਰੂ ਕਰੂਗਾ? ਇੱਥੇ ਲੋਕ ਬਿਲਕਦੇ ਨੇ ਵੀ ਜੇ ਮੈਨੂੰ 50-60 ਹਜ਼ਾਰ ਮਿਲ ਜੇ, ਮੈਂ ਮਾੜੀ ਮੋਟੀ ਦੁਕਾਨ ਕਰਕੇ ਆਪਣੇ ਬੱਚੇ ਪਾਲ ਲਾਂ। ਹੁਣ ਇਹ ਕਿਹਦੀਆਂ ਗੱਲਾਂ ਕਰਦਾ? ਅਮੀਰਾਂ ਦੀਆਂ। ਜੇ ਇੱਥੇ ਤੰਜ ਕੱਸਣਾ ਹੋਵੇ, ਚਮਚਿਆਂ ਨਾਲ ਪੀਣ ਸ਼ਰਾਬਾਂ, ਚੋਜ ਅਮੀਰਾਂ ਦੇ, ਇਹੀ ਕਹਿਣਾ ਪਊਗਾ ਨਾ। ਇਹ ਕਰਤੂਤਾਂ ਨੇ ਅਕਾਲੀਆਂ ਦੇ ਪ੍ਰਧਾਨ ਦੀਆਂ। ਜਿਹੜੇ ਬੰਦੇ ਦੋ ਵਕਤ ਦੀ ਰੋਟੀ ਤੋਂ ਵੀ ਤਰਸ ਰਹੇ ਨੇ, ਕੁਝ ਉਹ ਪਰਿਵਾਰ ਨੇ ਜਿਹੜੇ ਇੱਕ ਦਿਨ ਵਿੱਚ ਕਿਲੋ ਦੁੱਧ ਨਹੀਂ ਲੈ ਸਕਦੇ, ਉਹ ਪਰਿਵਾਰ ਹੈਗੇ ਨੇ ਇੱਥੇ। ਉਹ ਪਰਿਵਾਰ ਵੀ ਨੇ, ਜੇ ਤੁਸੀਂ ਕਿਸੇ ਦੀ ਰਸੋਈ ਵਿੱਚ ਜਾ ਕੇ ਦੇਖੋਗੇ ਨਾ, ਪਾਈਆ ਚਾਹ ਨਹੀਂ ਹੋਣੀ, ਕਿਲੋ ਖੰਡ ਨਹੀਂ ਹੋਣੀ, ਉਹ ਲੋਕ ਵੀ ਨੇ। ਤੇ ਇਹ ਨੀਲੀ ਪੱਗ ਬੰਨ੍ਹ ਕੇ, ਮੈਂ ਤਾਂਹੀਓਂ ਅਕਲੋਂ ਖਾਲੀ ਕਹਿਣਾ ਹੁੰਦਾ, ਘੋੜਿਆਂ ਦਾ ਕਾਰੋਬਾਰ ਸ਼ੁਰੂ ਕਰਾਂਗਾ, ਘੋੜਿਆਂ ਦਾ। ਓ ਭਰਾਵੋ, ਤੁਸੀਂ ਪਹਿਲਾਂ ਵੱਡੇ ਬਾਦਲ ਨੇ, ਤੁਸੀਂ ਰਲ ਮਿਲ ਕੇ ਪੰਜਾਬ ਦਾ ਬੇੜਾ ਗਰਕ ਕਰਤਾ। ਸ਼੍ਰੋਮਣੀ ਕਮੇਟੀ ਤੁਸੀਂ ਨਹੀਂ ਛੱਡੀ, ਪੰਜਾਬ ਦੇ ਵੱਡੇ ਕਾਰੋਬਾਰੀ ਤੁਹਾਤੋਂ ਡਰਦੇ ਪੰਜਾਬ ਛੱਡ ਕੇ ਭੱਜ ਗਏ। ਤੁਸੀਂ ਤਾਂ ਜਿਹੜੇ ਆ ਬ੍ਰੈਡ ਬਣਾਉਂਦੇ ਸੀ ਨਾ, ਉਹਨਾਂ ਤੋਂ ਵੀ ਇੱਕ ਪੈਕਟ ਵਿੱਚੋਂ 1-1 ਰੁਪਈਆ ਲਿਆ। ਤੁਸੀਂ ਪੰਜਾਬ ਦਾ ਬੇੜਾ ਗਰਕ ਕਰਤਾ, ਪੰਜਾਬ ਦਾ। ਘੋੜਿਆਂ ਦੀ ਹਾਰਸ ਕਿਹਾ ਨਾ, ਹਾਰਸ, ਇੰਗਲਿਸ਼ ਮੈਨੂੰ ਵੀ ਆਉਣ ਲੱਗ ਗਈ ਮਾੜੀ ਮੋਟੀ, ਡੇਅਰੀ ਉਤਸ਼ਾਹਤ ਕਰਾਂਗੇ।
ਯਾਨੀ ਕਿ ਵੀ ਜਿਹਨੇ ਕੋਈ ਮਾੜੀ ਮੋਟੀ ਅਮਰੀਕਨ ਗਾਂ ਰੱਖੀ ਹੈ, ਛੋਟੀ ਮੋਟੀ ਮੱਝ ਰੱਖੀ ਹੈ, ਦੋ ਚਾਰ ਬੱਕਰੀਆਂ ਰੱਖੀਆਂ ਨੇ, ਵੀ ਉਹ ਕਾਰੋਬਾਰ ਛੁਡਾਵਾਂਗੇ। ਉਹ ਕਿਵੇਂ ਕਹਿੰਦੇ ਹੁੰਦੇ ਆ, ਅਕਲ ਗਈ, ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਿਆ, ਲਿੱਦ ਚੱਕਣੀ ਪਈ, ਉਹ ਕਰਤੂਤਾਂ ਕਰਾਉਣਗੇ ਲੋਕਾਂ ਤੋਂ। ਚਲੋ, ਬਹੁਤਾ ਨਾ ਬੋਲੀਏ, ਫਿਰ ਚਲੂਣੇ ਲੜਦੇ ਆ ਕਈਆਂ ਦੇ ਵੀ ਸਾਡੇ ਪ੍ਰਧਾਨ ਸਾਹਿਬ ਨੂੰ ਏਦਾਂ ਕਹਿਤਾ। ਪ੍ਰਧਾਨ ਹੋ ਸੋਡਾ, ਆਪਣੇ ਸਿਰ ਤੇ ਬਹਾ ਕੇ ਰੱਖੋ, ਅਸੀਂ ਕੀ ਲੈਣਾ? ਅਸੀਂ ਤਾਂ ਜਿਹੜੀ ਗੱਲ ਕਹੋਗੇ, ਮਸਾਲਾ ਲਾ ਕੇ, ਤੜਕਾ ਲਾ ਕੇ, ਵਧੀਆ ਬਣਾ ਕੇ ਪੇਸ਼ ਕਰਾਂਗੇ ਵੀ ਸੁਣਨ ਵਾਲੇ ਕਹਿਣ, ਕਿਆ ਬਾਤ ਹੈ। ਮੇਰਾ ਨਾਨਾ ਨਾ ਮੈਨੂੰ ਗੱਲ ਸੁਣਾਉਂਦਾ ਹੁੰਦਾ ਸੀ ਇੱਕ, ਕਹਿੰਦਾ ਨਾ ਜੇ ਰਸੋਈ ਵਿੱਚ ਕੁਛ ਹੋਵੇ ਨਾ, ਤਾਂ ਗਵਾਂਢੀਆਂ ਨੂੰ ਜੇ ਕਹਿੰਦਾ ਮਚਾਉਣਾ ਹੋਵੇ, ਬਸ ਕਹਿੰਦਾ ਚੁੱਲ੍ਹੇ ਤੇ ਕਹਿੰਦਾ ਖਾਲੀ ਪਤੀਲਾ ਰੱਖ ਲਓ ਤੇ ਮਾੜਾ ਜਿਹਾ ਪਾ ਕੇ ਤੇਲ, ਕਹਿੰਦਾ ਚਾਰ ਛਿੱਟੇ ਵਿੱਚ ਮਾਰੋ ਪਾਣੀ ਦੇ, ਚਿਰੜ ਚਿਰੜ ਹੋਵੇ ਕਹਿੰਦਾ। ਫਿਰ ਕਹਿੰਦਾ ਗਵਾਂਢੀ ਕਹਿਣਗੇ ਪਤਾ ਨਹੀਂ ਬੱਕਰਾ ਬਣਾਉਣ ਲੱਗੇ ਨੇ, ਪਤਾ ਨਹੀਂ ਮੁਰਗਾ ਬਣਾਉਣ ਲੱਗੇ ਨੇ, ਪਤਾ ਨਹੀਂ ਕਾਹਦਾ ਤੜਕਾ ਲਾਉਣ ਲੱਗੇ ਨੇ। ਬਸ ਕਹਿੰਦਾ ਏਦਾਂ ਕਹਿੰਦਾ ਕਰੋ, ਉਦਾਂ ਕਰਦੇ ਅਸੀਂ ਤਾਂ। ਜਦੋਂ ਕੋਈ ਇਹੋ ਜਿਹੀ ਖਬਰ ਲਾਓਗੇ ਤਾਂ ਜੁੱਤੀਆਂ ਲੋਕਾਂ ਤੋਂ ਮਰਵਾਵਾਂਗੇ। ਹੁਣ ਆਪਾਂ ਤਾਂ ਕਾਹਨੂੰ ਮਾਰਨੀਆਂ, ਸਿਆਣੇ ਹੋ ਗਏ ਆਪਾਂ, ਲੋਕਾਂ ਤੋਂ ਮਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।